ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਈਏ ਘੀਆ ਦਾ ਰਾਇਤਾ। ਪਹਿਲਾਂ ਆਪਾਂ ਨੇ ਪਾਣੀ ਉਬਾਲਣਾ ਧਰਤਾ ਸੀ ਗੈਸ 'ਤੇ। ਹੁਣ ਦੇਖੋ, ਘੀਆ ਕਰ ਲਿਆ ਕੱਦੂਕਸ। ਜਦੋਂ ਪਾਣੀ ਪੂਰੀ ਤਰ੍ਹਾਂ ਉਬਲ ਜਵੇ ਨਾ, ਵਿੱਚ ਇਹਦੇ ਰਾਇਤਾ ਜਿਹੜਾ ਆਪਾਂ ਕੀਤਾ ਹੋਇਆ, ਘੀਆ ਕੱਦੂਕਸ ਕੀਤਾ ਹੋਇਆ, ਉਹਦੇ ਵਿੱਚ ਪਾ ਦਿਓ। ਥੋੜ੍ਹਾ ਨਮਕ ਪਾ ਦਿਓ ਇਹਦੇ ਵਿੱਚ। ਕਈ ਰਾਇਤਾ ਖਾਂਦੇ ਨਹੀਂ, ਕਈਆਂ ਕਈ ਕਹਿੰਦੇ ਨੇ ਵੀ ਸਾਨੂੰ ਹੋਰ ਤਰ੍ਹਾਂ ਦੀ ਸਮੈਲ ਆਉਂਦੀ ਹੈ ਰਾਇਤਾ ਖਾਂਦੇ ਹਾਂ। ਉਬਾਲ ਕੇ ਨਮਕ ਪਾ ਕੇ ਫਿਰ ਬਣਾਇਆ ਕਰੋ, ਫਿਰ ਦੇਖਿਓ। ਦੇਖੋ ਜੀ, ਹੁਣ ਇਹਨੂੰ ਝਰਨੀ 'ਚ ਕੱਢ ਲਿਆ, ਠੰਡੇ ਪਾਣੀ ਗੈਲ ਧੋ ਦੋ। ਦੇਖੋ ਜੀ, ਦਹੀਂ ਦੇ ਵਿੱਚ ਆਪਾਂ ਰਾਇਤਾ ਪਾਤਾ, ਪਿਆਜ਼ ਪਾਤੇ। ਪਿਆਜ਼ ਬਰੀਕ ਬਰੀਕ ਕੱਟ ਕੇ ਪਾ ਦਿਓ ਤੁਸੀਂ। ਹਰੀ ਮਿਰਚ। ਦੇਖੋ, ਧਨੀਆ ਬਰੀਕ ਪੀਸਿਆ ਹੋਇਆ ਸੀ, ਸਾਬਤ ਧਨੀਆ ਹੁੰਦਾ ਜੋ, ਆਪਣੇ ਕੋਲ ਹਰਾ ਧਨੀਆ ਹੈ ਨਹੀਂ ਸੀ। ਜੀਰਾ ਪਾ ਦਿਓ। ਨਮਕ ਪਾ ਦਿਓ ਹੈ ਨਾ ਹਿਸਾਬ ਨਾਲ ਆਪਣੇ, ਜਿੰਨਾ ਕੁ ਤੁਸੀਂ ਖਾਂਦੇ ਹੋ ਉਨਾ ਕੁ ਪਾ ਲਿਓ। ਦੇਖੋ ਜੀ, ਹੱਥ ਨਾਲ ਲੱਸੀ ਬਣਾਉਣ ਵਾਲੀ ਮਸ਼ੀਨ ਨਾਲ ਆਪਾਂ ਨੇ ਇਹਨੂੰ ਸਾਰੇ ਨੂੰ ਮਿਕਸ ਕਰ ਦੇਣਾ। ਕਈ ਦੂਜੀ ਮਸ਼ੀਨ ਨਾਲ ਵੀ ਕਰ ਲੈਂਦੇ ਨੇ, ਜਿਹਦੇ ਨਾਲ ਆਪਾਂ ਸਾਗ ਵਗੈਰਾ ਕਈ ਘੋਟਦੇ ਨੇ ਹੈ ਨਾ, ਹੈਂਡੀ ਨਾਲ। ਦੇਖੋ ਜੀ, ਹੋ ਗਿਆ ਮਿਕਸ। ਜੇ ਤੁਹਾਨੂੰ ਥੋੜ੍ਹਾ ਜਿਹਾ ਗਾੜ੍ਹਾ ਲੱਗੇ ਇਹ ਵੀ ਜ਼ਿਆਦਾ, ਇਹਦੇ ਵਿੱਚ ਦੁੱਧ ਪਾ ਦਿਓ। ਜੇ ਦੁੱਧ ਘੱਟ ਹੈ ਤਾਂ ਪਾਣੀ ਵੀ ਪਾ ਸਕਦੇ ਹੋ ਤੁਸੀਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਦੇਖੋ ਜੀ, ਚਲੋ ਆਪਾਂ ਸਜਾਉਂਦੇ ਹਾਂ ਹੁਣ ਪਲੇਟ। ਅੱਜ ਅਸੀਂ ਪਨੀਰ ਭੁਰਜੀ ਬਣਾਈ ਸੀ ਅਤੇ ਇੱਕ ਬਣਾਈ ਸੀ ਮਿੱਸੀ ਦਾਲ। ਵਿੱਚ ਪਾਓ ਥੋੜ੍ਹਾ ਜਿਹਾ ਮੱਖਣ। ਹੁਣ ਆਪਾਂ ਨੇ ਕੁੱਟੀ ਸੀ ਅੰਬ, ਛੋਟੇ ਛੋਟੀਆਂ ਜੋ ਅੰਬੀਆਂ ਹੁੰਦੀਆਂ ਨੇ, ਪੁਦੀਨਾ, ਧਨੀਆ ਸਾਰਾ ਕੁਛ ਪਾ ਕੇ ਚਟਣੀ। ਅਤੇ ਹੁਣ ਪਾ ਦਿਓ ਰਾਇਤਾ। ਅਤੇ ਨਾਲ ਰੱਖੋ ਜੀ ਪ੍ਰਸ਼ਾਦੇ, ਨਾਲ ਪੀਓ ਲੱਸੀ। ਦੇਖੋ ਜੀ, ਡਿਨਰ ਆਪਣਾ ਰੈਡੀ ਹੈ, ਪਨੀਰ, ਰਾਇਤਾ, ਚਟਣੀ। ਜੇ ਤੁਹਾਨੂੰ ਚਟਣੀ ਦੀ ਰੈਸਪੀ ਚਾਹੀਦੀ ਹੈ ਨਾਲ ਤਾਂ ਤੁਸੀਂ ਦੱਸ ਸਕਦੇ ਹੋ, ਫਿਰ ਤੁਹਾਨੂੰ ਚਟਣੀ ਦੀ ਰੈਸਪੀ ਵੀ ਦੇ ਦਾਂਗੇ। ਛਕੋ ਜੀ ਪ੍ਰਸ਼ਾਦਾ। Okay, thank you.